ਅੱਜ ਤੜਕੇ ਪੰਜ ਤੋਂ ਸਾਢੇ ਪੰਜ ਵਜੇ ਦੇ ਦਰਮਿਆਨ ਸਮਰਾਲਾ ਨੇੜੇ ਪਿੰਡ ਚਹਿਲਾਂ ਦੇ ਨੈਸ਼ਨਲ ਹਾਈਵੇ ਤੇ ਇੰਦੌਰ ਤੋਂ ਚੱਲੀ ਚਾਰ ਧਾਮ ਯਾਤਰਾ ਲਈ ਯਾਤਰੀਆਂ ਨਾਲ ਭਰੀ ਬੱਸ ਸੜਕ ਵਿਚਾਲੇ ਖੜੇ ਟਿੱਪਰ ਟਰਾਲੇ ਵਿੱਚ ਜਾ ਵੱਜੀ। ਇਹ ਹਾਦਸਾ ਇੰਨਾ ਭਿਆਨਕ ਸਾਬਤ ਹੋਇਆ ਕਿ ਬੱਸ ਦਾ ਇੱਕ ਪੂਰਾ ਪਾਸਾ ਹੀ ਨੁਕਸਾਨਿਆ ਗਿਆ ਅਤੇ ਬੱਸ ਵਿੱਚ ਬੈਠੇ ਯਾਤਰੀਆਂ ਦਾ ਚੀਕ ਚਿਹਾੜਾ ਮਚ ਗਿਆ। ਇਸ ਦੁਰਘਟਨਾ ਤੋਂ ਬਾਅਦ ਮੌਕੇ ਤੇ ਆਸ-ਪਾਸ ਦੇ ਪਿੰਡਾਂ ਦੇ ਲੋਕ ਇਕੱਠੇ ਹੋਏ ਅਤੇ ਉਹਨਾਂ ਨੇ ਬੱਸ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਣ ਲਈ ਰਾਹਤ ਕਾਰਜ ਆਰੰਭ ਦਿੱਤੇ। ਮੌਕੇ ਤੇ ਸਮਰਾਲਾ ਪੁਲਿਸ ਵੀ ਪਹੁੰਚ ਗਈ ਅਤੇ ਬੱਸ ਵਿੱਚ ਜ਼ਖਮੀ ਯਾਤਰੀਆਂ ਨੂੰ ਕੱਢ ਕੇ ਸਮਰਾਲੇ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਗਿਆ। ਇਸ ਹਾਦਸੇ ਵਿੱਚ ਦੋ ਮਹਿਲਾ ਯਾਤਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਯਾਤਰੀ ਦੀ ਹਾਲਤ ਬੜੀ ਨਾਜ਼ੁਕ ਦੱਸੀ ਜਾ ਰਹੀ ਹੈ। ਇਸ ਮੌਕੇ ਰਾਹਤ ਕਾਰਜਾਂ ਲਈ ਪੁੱਜੇ ਇੱਕ ਪਿੰਡ ਵਾਸੀ ਨੇ ਦੱਸਿਆ ਕਿ ਇਹ ਹਾਦਸਾ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਹੋਇਆ ਅਤੇ ਹਾਦਸੇ ਦੀ ਆਵਾਜ਼ ਸੁਣ ਕੇ ਪਿੰਡ ਦੇ ਲੋਕ ਬਚਾਅ ਕਾਰਜਾਂ ਲਈ ਤੁਰੰਤ ਮੌਕੇ ਤੇ ਪਹੁੰਚ ਗਏ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
हाँ जी भैया, क्या नाम है आपका?
अंकित।
अंकित जी, क्या हुआ था? हादसा कैसे हुआ जी?
एकदम सर नींद लग गई थी, एकदम से गाड़ी इधर हुई और ट्रक खड़ा हुआ था तो उसमें लग गई।
ट्रक रोड पे खड़ा हुआ था।
हाँ।
कहाँ से कहाँ जा रहे थे आप?
हम हरिद्वार से अमृतसर दर्शन करने जा रहे थे।
कहाँ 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 से चले थे आप?
हम इंदौर से चले थे।
चार धाम की यात्रा थी।
हाँ, चार धाम।
अ, वापसी कब थी? कब वहाँ से चले थे?
वो सुबह नाइट में चले थे वहाँ से।
कितनी सवारियाँ थी आपके पास?
फिफ्टी सवारी थी।
फिफ्टी सवारी, सारी इंदौर की थी?
हाँ, आसपास में कहीं लोकल भी थी।
अ, नुकसान की बात करें तो डेथ वगैरह हुई है किसी?
नहीं नहीं,
सवारियाँ ठीक हैं?
सब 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 ठीक है।
चोटें लगी हुई?
उसमें हल्की फुल्की चोटें लगी है।
दो जो औरतों को लेके गए हैं वो?
हाँ हाँ, उनको भी चोटें लगी है।
मैं भैया आपका?
मेरा नाम है पप्पू केलोत्रा, इंदौर एमपी, इंदौर महू।
ये बस कौन सी कंपनी की है, कहाँ से कहाँ जा रहे थे?
ये कंपनी की, ये हमारी कंपनी की तो ठीक है, जो हमारा था मुखिया जो बस करके लाया था उसको भी एक्सीडेंट में बहुत ज़्यादा लगी है और शायद दो की हालत बहुत गंभीर है।
नहीं, कहाँ से कहाँ जा रहे थे?
ये हम चारों धाम करके आया, वैष्णो देवी जा रहे थे।
वैष्णो देवी जा रहे थे?
हाँ जी।
कहाँ कहाँ जाके आए हो पहले?
हमने पहले सबसे पहले यमुनोत्री करा, फिर गंगोत्री करा, फिर केदारनाथ करा, फिर इसके बाद हरि ये अपने बद्री विशाल करा और फिर अपने यहाँ हरिद्वार में रुके थे।
कितनी टोटल सवारियाँ थी वहाँ?
इसमें सर होगी पचास के लगभग।
अ, कितने दिन हुए आपको चले हुए?
हम निकले थे आठ तारीख को।
आठ तारीख।
हाँ जी।
ड्राइवर वगैरह ठीक?
ड्राइवर ठीक है, किन्हीं नर का पैर टूटा है और जो हमारा जो सेवादार था जो लेके आया था उसको भी हाथ और पैर और इसमें लगी हुई है।
डेथ कितनी की हुई है?
सर दो की सुनी है।
ਇਹਦੇ ਵਿੱਚ ਚੋਟ ਲੱਗੀ ਜੀ?
हाँ।
ਕੀ ਨਾਮ ਆ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਬਹਾਦਰ ਸਿੰਘ ਆ, ਪਿੰਡ ਚਹਿਲਾਂ।
ਬਹਾਦਰ ਜੀ, ਕੀ ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜਾ ਐਕਸੀਡੈਂਟ ਹੋਇਆ?
ਇਹ ਪੌਣੇ ਛੇ ਵਜੇ ਦੀ ਘਟਨਾ ਜੀ।
ਕੀ ਹੋਇਆ ਸੀਗਾ ਲੱਗਦਾ?
ਇਹ ਰੋਡ ਤੇ ਟਰੱਕ ਖੜਾ ਸੀਗਾ, ਪਿੱਛੋਂ ਮਤਲਬ ਪਤਾ ਨਹੀਂ ਡਰਾਈਵਰ ਦੀ ਅੱਖ ਲੱਗ ਗਈ, ਕੀ ਹੋਇਆ, ਮਤਲਬ
ਅਹ ਦੋਨਾਂ ਦਾ ਆਪਸ ਵਿੱਚ ਟਕਰਾਅ ਹੋ ਗਈ, ਪਿੱਛੋਂ ਖੜੇ ਦੇ ਵਿੱਚ ਲੱਗੀ ਆ।
ਐਕਸੀਡੈਂਟ ਹੋ ਗਿਆ ਜੀ। ਹਾਂ, ਖੜੇ ਦੇ ਵਿੱਚ।
ਤੇ ਕੀ ਲੱਗਦਾ ਕਿੰਨੇ ਕੁ ਬੰਦਿਆਂ ਦੀ ਹੁਣ ਤੱਕ ਡੈਥ ਹੋ ਚੁੱਕੀ ਹੈ?
ਦੋ ਕੁ ਬੰਦੇ ਦੀ ਹੈਗੀ ਹੈ, ਮਤਲਬ ਇੱਕ ਇੱਕ ਸੀਰੀਅਸ ਹੈ ਜੀ।
ਇੱਕ ਸੀਰੀਅਸ ਆ, ਇੱਕ ਹੋਰ ਕਹਿ ਰਹੇ ਨੇ ਅੰਦਰ ਹੋਰ ਪਏ ਨੇ।
ਹਾਂਜੀ। ਨਹੀਂ, ਉਹਦੇ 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 ਬਾਈ ਹੈ।
ਦੋ ਪਹਿਲਾਂ ਲੈ ਚੁੱਕੇ ਨੇ।
ਹਾਂਜੀ ਹਾਂਜੀ।
ਹਾਂਜੀ ਸਰ, ਇਹ ਐਕਸੀਡੈਂਟ ਵਾਰਦਾਤ ਕਿੰਨੇ ਵਜੇ ਦੀ ਘਟਨਾ ਵਾ ਜਿਹੜਾ ਐਕਸੀਡੈਂਟ ਹੋਇਆ ਤੇ ਕਿੰਨਾ ਕੁ ਇਹ 'ਚ ਨੁਕਸਾਨ ਹੋਇਆ ਕਿ ਡੈਥ ਹੋਈ?
ਇਹ ਸਾਢੇ ਕੁ ਪੰਜ ਵਜੇ ਦੀ ਅ, ਹੈਗੀ। ਡਰਾਈਵਰ ਜਿਹੜਾ ਬੱਸ ਵਾਲਾ ਸੀ ਨਾ, ਉਹਦੀ ਅੱਖ ਲੱਗ ਗਈ ਕਿਤੇ। ਇਹ ਅ, ਟਿੱਪਰ ਖੜਾ ਸੀਗਾ, ਟਰਾਲਾ, ਇਹਦੇ ਵਿੱਚ ਵੱਜੀ। ਕਨੈਕਟਰ ਸਾਈਡ ਤਾਂ ਬਿਲਕੁਲ ਖਤਮ ਹੋ ਗਈ। ਦੋ ਲੇਡੀ ਦੀ ਡੈਥ ਹੋ ਗਈ, ਬਾਰਾਂ ਬੰਦੇ ਇੰਜਰਡ ਸੀਗੇ, ਉਹਨਾਂ ਨੂੰ ਚੱਕ ਕੇ ਜਦੀ ਹਸਪਤਾਲ ਪਹੁੰਚਾ ਦਿੱਤਾ ਗਿਆ। ਬਾਕੀ ਬੰਦਿਆਂ ਦਾ ਇੱਥੇ ਨੇੜੇ ਮੰਦਿਰ ਹੈਗਾ, ਅ, ਉਹਦੇ ਵਿੱਚ ਪ੍ਰਬੰਧ ਕਰਵਾ ਦਿੱਤਾ ਗਿਆ।
ਸਰ, ਗੱਲ ਕਰੀਏ ਕਿੱਥੋਂ ਅ, ਚੱਲੇ ਸੀ ਇਹ, ਕ- ਕਿੰਨੇ ਤਰੀਕ ਤੇ ਚੱਲੇ ਹੋਏ?
ਇਹ ਤਾਂ ਮੱਧ ਪ੍ਰਦੇਸ਼ ਦੇ ਰਹਿਣੇ ਵਾਲੇ ਨੇ, ਉੱਥੋਂ ਇਹ ਅ, ਯਾਤਰਾ ਤੇ ਚੱਲੇ ਹੋਏ ਸੀਗੇ। ਇਹ ਕੱਲ੍ਹ ਹਰਿਦੁਆਰ ਤੋਂ ਚੱਲੇ ਸੀਗੇ ਤੇ ਅੱਜ ਅੰਮ੍ਰਿਤਸਰ ਜਾਣਾ ਸੀ ਇਹਨਾਂ ਨੇ।